ਸਮਰਾਲਾ ਵਿਖੇ ਮੱਕੀ ਦੀ ਫਸਲ ਉੱਤੇ ਮੀਂਹ ਦੀ ਮਾਰ ਨੇ ਜਿੱਥੇ ਕਿਸਾਨਾਂ ਦੀ ਮੱਕੀ ਦੀ ਫਸਲ ਮੰਡੀਆਂ ਦੇ ਵਿੱਚ ਰੋਲ ਦਿੱਤੀ ਹੈ, ਹੁਣ ਝੋਨੇ ਦੀ ਫਸਲ ਉੱਤੇ ਮਾਰ ਪੈਣ ਦੀ ਤਿਆਰੀ ਹੈ। ਮਾਮਲਾ ਇਹ ਹੈ ਕਿ ਇਲਾਕੇ ਦੇ ਵਿੱਚ ਨਵੀਂ ਬੀਜੀ ਗਈ ਝੋਨੇ ਦੀ ਪੀਆਰ ਇੱਕ ਸੌ ਇਕੱਤੀ ਬੀਜ ਉੱਤੇ ਬੋਨਾ ਵਾਇਰਸ ਨੇ ਹਮਲਾ ਕਰ ਦਿੱਤਾ ਹੈ, ਜਿਸ ਕਰਕੇ ਇਲਾਕੇ ਦੇ ਸੰਬੰਧਿਤ ਕਿਸਾਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਵੱਖ-ਵੱਖ ਕਿਸਾਨਾਂ ਨੇ ਕਿਹਾ ਕਿ ਇਸ ਬੋਨਾ ਵਾਇਰਸ ਦੇ ਨਾਲ ਕਿਸਾਨਾਂ ਨੂੰ ਵੱਡਾ ਆਰਥਿਕ ਨੁਕਸਾਨ ਹੋਵੇਗਾ। ਪੀੜਤ ਕਿਸਾਨ ਤੇ ਬੀਕੇਯੂ ਕਾਦੀਆਂ ਦੇ ਜ਼ਿਲ੍ਹਾ ਜਨਰਲ ਸਕੱਤਰ ਮਨਪ੍ਰੀਤ ਸਿੰਘ ਘੁਲਾਲ ਨੇ ਦੱਸਿਆ ਕਿ ਨਵੀਂ ਬੀਜੀ ਗਈ ਝੋਨੇ ਦੀ ਫਸਲ ਤੇ ਬੋਨਾ ਵਾਇਰਸ ਨੇ ਹਮਲਾ ਕਰ ਦਿੱਤਾ ਹੈ, ਜਿਸ ਨਾਲ ਕਿਸਾਨਾਂ ਨੂੰ ਵੱਡਾ ਆਰਥਿਕ ਨੁਕਸਾਨ ਹੋਵੇਗਾ। ਉਹਨਾਂ ਇਹ ਵੀ ਦੱਸਿਆ ਕਿ ਝੋਨੇ ਦੀ ਫਸਲ ਉੱਤੇ ਕਿਸਾਨਾਂ ਨੂੰ ਆਪਣੇ ਘਰ ਚਲਾਉਣ ਦੀ ਆਮਦਨ ਦੀ ਹੀ ਉਮੀਦ ਹੁੰਦੀ ਹੈ, ਪਰ ਫਸਲ ਉੱਤੇ ਵਾਇਰਸ ਆ ਜਾਣ ਕਰਕੇ ਕਿਸਾਨ ਚਿੰਤਾ ਵਿੱਚ ਪੈ ਚੁੱਕਿਆ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਝੋਨੇ ਦੀ ਫਸਲ ਉੱਤੇ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਖਰਚਾ ਅਤੇ ਕਰੀਬ ਪੈਂਤੀ ਦਿਨਾਂ ਦੀ ਮਿਹਨਤ ਲੱਗ ਚੁੱਕੀ ਹੈ, ਜੋ ਕਿਸਾਨ ਦੀ ਭਰਪਾਈ ਹੋਣਾ ਮੁਸ਼ਕਲ ਹੈ। ਉਹਨਾਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਅ, ਕੀ ਨਾਂ ਜੀ ਤੁਹਾਡਾ?
ਤਰਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਘੁਲਾਲ ਪਿੰਡ ਹੈ ਜੀ।
ਅ, ਤੁਸੀਂ ਵੀ ਫਸਲ ਲਾਈ ਹੈ?
ਹਾਂਜੀ, ਮੇਰੇ ਵੀ ਲੱਗੀ ਹੋਈ ਹੈ ਜੀ। ਇਹ ਬਿਮਾਰੀ ਜੀ ਬਹੁਤ ਜ਼ਿਆਦਾ ਹੁਣ ਇਸ ਟਾਈਮ ਮੌਜੂਦਾ ਬਿਮਾਰੀ ਪਈ ਹੋਈ ਹੈ ਜੀ ਇਹ।
ਕਿੰਨੇ ਕਿੱਲੇ ਲਾਏ ਸੀ?
ਮੇਰੇ ਕੋਲ ਜੀ ਪੰਦਰਾਂ ਕਿੱਲੇ ਨੇ ਖੁਦ ਜੀ।
ਦੋ ਹਜ਼ਾਰ ਬਾਈ ਚ ਵੀ ਲਾਇਆ ਸੀ?
ਹਾਂਜੀ, ਲਾਇਆ ਸੀਗਾ ਜੀ।
ਤੇ ਹੁਣ ਤੁਸੀਂ ਜਿਹੜਾ ਬੀਜ ਲਾਇਆ, ਕਿਹਦੇ ਖੇਤ ਲਾਇਆ?
ਇਹ ਯੂਨੀਵਰਸਿਟੀ ਜੀ, ਜਿਵੇਂ ਆਪਾਂ ਮੇਲਿਆਂ ਤੇ ਕਿਤੇ ਵੀ ਜਾਂਦੇ ਆ ਜੀ, ਉਹ ਆਪ ਕਹਿ ਰਹੇ ਨੇ ਵੀ ਇਹ ਵੀ ਲਾਓ, ਅਸੀਂ ਇਹਦੀ ਸਾਰਾ ਹੀ ਕੁਝ ਵੀ ਪਾਣੀ ਦੀ ਬੱਚਤ ਸਾਰਾ ਕੁਝ ਵੀ ਸਾਡੇ ਵੱਲੋਂ ਬਹੁਤ ਵਧੀਆ ਵੀ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਮੰਗ ਕੀ ਰੱਖਦੇ ਹੋ?
ਇਹ ਜੀ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ ਜੀ। ਹੁਣ ਪੁੱਛਦੇ ਆ, ਹੁਣ ਕੋਈ ਇਹਨੂੰ ਕੁਛ ਵੀ ਕੋਈ ਜਵਾਬ ਨਹੀਂ ਦੇ ਰਿਹਾ ਵੀ ਇਹ ਕੀ ਹੋ ਗਿਆ। ਹੁਣ ਸਾਡਾ ਤਾਂ ਖਰਚਾ ਹੋਇਆ ਹੋਇਆ ਇਸ ਟਾਈਮ ਜੀ ਪੂਰਾ, ਨਾ ਅਸੀਂ ਇਹਨੂੰ ਵਾਹ ਸਕਦੇ ਆ ਜੀ।
ਮੰਗ ਕੀ ਰੱਖਦੇ ਹੋ?
ਮੰਗ ਜੀ ਹੁਣ ਇਹਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਜੀ, ਜਦ ਆਪ ਉਹ ਕਹਿ ਰਹੇ ਨੇ ਵੀ ਹਾਂ ਵੀ ਸਾਡੇ ਕਹੇ ਤੇ ਆਹ ਜੀਰੀ ਲਾਓ ਲਾਓ। ਪੂਸ਼ਾ ਲਾਉਂਦੇ ਸੀਗੇ ਜੀ, ਬਹੁਤ ਵਧੀਆ ਰਹੀ ਹੈ ਜੀ।
ਅ, ਕੀ ਨਾਂ ਜੀ?
ਮੈਂ ਮਨਪ੍ਰੀਤ ਸਿੰਘ ਘੁਲਾਲ।
ਮਨਪ੍ਰੀਤ ਜੀ, ਕੀ ਬਿਮਾਰੀ ਕਿਹੜੀ ਲੱਗੀ ਹੈ ਤੁਹਾਨੂੰ, ਕੀ ਪ੍ਰੋਬਲਮ ਕੀ ਆਈ ਹੈ?
ਅਸੀਂ ਪੀਏਯੂ ਦੀ ਰਿਕਮੈਂਡੇਸ਼ਨ ਤੇ, ਸਾਡੇ ਕੇਵੀਕੇ ਦੇ ਕਹਿਣ ਤੇ, ਖੇਤੀਬਾੜੀ ਵਿਭਾਗ ਦੇ ਕਹਿਣ ਤੇ ਪੀਆਰ ਇੱਕ ਸੌ ਇਕੱਤੀ ਵੈਰਾਈਟੀ ਆ ਜਿਹੜੀ ਯੂਨੀਵਰਸਿਟੀ ਵੱਲੋਂ, ਪੀਏਯੂ ਲੁਧਿਆਣਾ ਵੱਲੋਂ ਰਿਕਮੈਂਡੇਸ਼ਨ ਹੈ, ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਸੀ। ਲੇਕਿਨ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਡੀ ਜਿਹੜੀ ਪੀਆਰ ਇੱਕ ਸੌ ਇਕੱਤੀ ਸੀ, ਪੀਆਰ ਇੱਕ ਸੌ ਇੱਕੀ, ਪੀਆਰ ਇੱਕ ਸੌ ਅਠਾਈ, ਇਹਨੂੰ ਜਿਹੜਾ ਆਪਾਂ ਬੌਨਾ ਬੂਟਾ ਕਹਿੰਦੇ ਆ, ਚਾਈਨਾ ਵਾਇਰਸ ਦੇ ਨਾਂ ਨਾਲ ਅਹ, ਜਿਹੜਾ ਕਿ ਹੈਗਾ, ਉਹ ਸਾਡੇ ਖੇਤਾਂ ਵਿੱਚ ਆ ਚੁੱਕਿਆ ਹੈ। ਪਿਛਲੇ ਇੱਕ ਹਫ਼ਤੇ ਤੋਂ, ਸੌਰੀ, ਚਾਰ ਪੰਜ ਦਿਨ ਤੋਂ ਅਸੀਂ ਲਗਾਤਾਰ ਖੇਤ ਆਪਣੇ ਦੇਖ ਰਹੇ ਹਾਂ, ਜਿਹੜੇ ਡੇਲੀ ਉਹ ਬੂਟੇ ਵੱਧਦੇ ਜਾ ਰਹੇ ਨੇ। ਸਾਨੂੰ ਡਰ ਹੈ ਕਿ ਆਉਣ ਵਾਲੇ ਦੋ ਚਾਰ ਦਿਨਾਂ 'ਚ ਸਾਡੇ ਖੇਤਾਂ ਦੇ ਖੇਤ ਇਹ ਜਿਹੜੇ ਖਾਲੀ ਹੋ ਜਾਣਗੇ।
ਇਹਦੀ ਪਹਿਚਾਣ ਕਿਸ ਤਰ੍ਹਾਂ ਦੀ ਵੀ ਹੈ ਜੀ?
ਇਹਦੀ ਪਹਿਚਾਣ ਆ ਜੀ, ਇਹ ਦੂਜੇ ਬੂਟੇ ਨਾਲੋਂ ਬੂਟਾ ਛੋਟਾ ਰਹਿ ਜਾਂਦਾ, ਗਰੋਥ ਨਹੀਂ ਹੋ ਰਹੀ ਇਹਦੀ।
ਇੱਕ- ਇੱਕ ਦੇਖਣ ਨੂੰ ਉੱਪਰੋਂ ਪੀਲੇ ਵੀ ਹੋ ਰਹੇ ਜੀ?
ਪੀਲੇ ਵੀ ਹੋ ਰਹੇ ਨੇ, ਉਹ ਕਮੀ ਹੈ, ਪਤਾ ਨਹੀਂ ਹੁਣ ਕੀ ਹੈ। ਅਸੀਂ ਖੇਤੀਬਾੜੀ ਵਾਲਿਆਂ ਨਾਲ ਵੀ ਗੱਲਬਾਤ ਕਰੀ ਸੀ, ਉਹਨਾਂ ਨੇ ਸਾਨੂੰ ਸਪਰੇਅ ਦੱਸੀ ਆ, ਪਰ ਖੇਤੀਬਾੜੀ ਡਿਪਾਰਟਮੈਂਟ ਕਹਿ ਰਿਹਾ ਵੀ ਇਹਦਾ ਪੱਕਾ ਹੱਲ ਕੋਈ ਨਹੀਂ ਹੈ।
ਇਹ ਇਹਨਾਂ ਝਾੜ ਨੂੰ ਫਰਕ ਪਊ?
ਇਹਦਾ ਘੱਟੋ ਘੱਟ ਪੰਦਰਾਂ ਤੋਂ ਵੀਹ ਕੁਇੰਟਲ ਕਿੱਲੇ ਮਗਰ ਜੀ।
ਕਿੱਲੇ ਮਗਰ। ਤੁਸੀਂ ਕਿੰਨੇ ਕਿੱਲੇ ਬੀਜੇ ਨੇ?
ਮੇਰੇ ਖੁਦ ਦੇ ਸਤਾਰਾਂ ਏਕੜ ਨੇ, ਮੇਰੇ ਨਾਲ ਭਾਈ ਸਾਹਿਬ ਖੜੇ ਨੇ, ਇਹਨਾਂ ਦੇ ਅੱਠ ਏਕੜ ਨੇ, ਵੀਰ ਦੇ ਛੇ ਏਕੜ ਨੇ। ਮਤਲਬ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਇਹ ਜਿਹੜੀ ਬ- ਬਿਮਾਰੀ ਸ਼ੁਰੂ ਹੋਈ ਆ, ਸੌ ਕਿੱਲਾ ਇਹਦੀ ਲਪੇਟ 'ਚ ਹੈ ਤੇ ਆਲੇ ਦੁਆਲੇ ਸਾਨੂੰ ਫੋਨ ਆਉਂਦੇ ਨੇ ਫਾਰਮਰਾਂ ਦੇ, ਹਰੇਕ ਪਿੰਡ ਦੇ ਵਿੱਚ ਪੰਜਾਹ ਤੋਂ ਸੱਤਰ ਕਿੱਲਿਆਂ ਦਾ ਜਿਹੜਾ ਨੁਕਸਾਨ ਹੈ। ਸਾਨੂੰ ਡਰ ਹੈ, ਇਹ ਸਾਨੂੰ ਹੁਣ ਇਹ ਖਦਸ਼ਾ ਵੀ ਸਾਨੂੰ ਇਹ ਜੀਰੀ ਵਾਹੁਣੀ ਪੈ ਸਕਦੀ ਹੈ।
ਇਹਦੇ ਬਾਰੇ ਗੱਲ ਕੀਤੀ ਜਿਹੜਾ ਤੁਸੀਂ ਬੀਜ ਤਾਂ?
ਸਾਡੀ ਕੱਲ ਗੱਲ ਹੋਈ, ਅੱਜ ਫੋਨ ਵੀ ਆਏ ਨੇ, ਕੇਵੀਕੇ ਤੋਂ ਡਾਕਟਰ ਜੀ ਆ ਰਹੇ ਨੇ ਹੁਣੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ। ਖੇਤੀਬਾੜੀ ਈਡੀਓ ਈਓ ਸਾਹਿਬ ਦਾ ਵੀ ਫੋਨ ਆਇਆ, ਉਹ ਵੀ ਆ ਰਹੇ ਨੇ। ਪਰੰਤੂ ਪ੍ਰੋਬਲਮ ਇਹ ਹੈ ਵੀ ਇਹ ਵੈਰਾਈਟੀ ਹੈ ਜਿਹੜੀ ਇਹ ਦੋ ਅਹ ਦੋ ਹਜ਼ਾਰ ਬਾਈ ਦੇ ਵਿੱਚ ਯੂਨੀਵਰਸਿਟੀ ਨੇ ਲਾਂਚ ਕੀਤੀ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਇੰਨਾ ਵਾਇਰਸ ਆ ਗਿਆ ਸੀ, ਇਹ ਖੇਤਾਂ ਦੇ ਖੇਤ ਖਾਲੀ ਹੋ ਗਏ ਸੀਗੇ, ਇਹਦਾ ਕੋਈ ਹੱਲ ਨਹੀਂ ਸੀ। ਦੁੱਖ ਦੀ ਗੱਲ ਇਹ ਆ ਵੀ ਕਰੋੜਾਂ ਰੁਪਈਆ ਖੇਤੀਬਾੜੀ ਵਿਭਾਗ ਕੋਲ, ਕੇਵੀਕੇ ਕੋਲ, ਸੈਂਟਰ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਰਿਸਰਚ ਲਈ ਆਉਂਦਾ, ਲੇਕਿਨ ਇਹ ਕਿਸਾਨਾਂ ਤੇ ਐਕਸਪੈਰੀਮੈਂਟ ਕੀਤਾ ਜਾਂਦਾ। ਜਦੋਂ ਮੈਂ ਕੱਲ ਡਾਕਟਰ ਸਾਹਿਬਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹਦਾ ਸਾਡੇ ਕੋਲ ਪੱਕਾ ਹੱਲ ਕੋਈ ਨਹੀਂ।
ਇਹ ਫਿਰ ਵੇਚ ਕਿਉਂ ਰਹੇ ਨੇ ਜੀ, ਹੱਲ ਹੀ ਨਹੀਂ ਕੋਈ?
ਅਸੀਂ ਪੂਸ਼ਾ ਲਾਉਂਦੇ ਸੀਗੇ ਤੇ ਹਾਈਬ੍ਰਿਡ ਵੈਰਾਈਟੀਆਂ ਲਾਉਂਦੇ ਸੀ। ਜਿਹੜੇ ਖੇਤਾਂ 'ਚ ਖੜੇ ਆ, ਪਿਛਲੇ ਸਾਲ ਅਸੀਂ ਹਾਈਬ੍ਰਿਡ ਲਾਈ ਆ, ਸਾਨੂੰ ਬਹੁਤ ਵਧੀਆ ਯੀਲਡ ਆਈ ਆ। ਪਰੰਤੂ ਅੱਜ ਭਰੇ ਮਨ ਨਾਲ ਕਹਿ ਰਹੇ ਹਾਂ, ਸਰਕਾਰ ਦੇ ਕਹਿਣ ਤੇ, ਖੇਤੀਬਾੜੀ ਵਿਭਾਗ ਦੇ ਕਹਿਣ ਤੇ, ਯੂਨੀਵਰਸਿਟੀ ਦੇ ਕਹਿਣ ਤੇ ਅਸੀਂ ਇਹ ਪੀਆਰ ਇੱਕ ਸੌ ਇਕੱਤੀ ਵੈਰਾਈਟੀ ਲਾਈ ਆ, ਜਿਹੜੇ ਕਿ ਅੱਜ ਸਾਨੂੰ ਉਜਾੜੇ ਵੱਲ ਨੂੰ ਲਿਜਾ ਰਹੀ ਆ।
ਫਸਟ ਟਾਈਮ ਲਾਇਆ ਤੁਸੀਂ?
ਇਹ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਲਾਈ ਸੀ, ਉਸ ਤੋਂ ਬਾਅਦ ਦੋ ਕਿੱਲੇ ਆਏ ਸੀ, ਜਦੋਂ ਬਿਮਾਰੀ ਆ ਗਈ ਅਸੀਂ ਬੰਦ ਕਰਤੀ। ਸਾਨੂੰ ਪਿਛਲੇ ਇੱਕ ਸਾਲ ਤੋਂ ਯੂਨੀਵਰਸਿਟੀਆਂ ਕੈਂਪ ਲਾ ਲਾ ਕੇ ਅ, ਮਤਲਬ ਮੇਲਿਆਂ ਦੇ ਵਿੱਚ ਇੱਕ ਸੌ ਇਕੱਤੀ ਨੂੰ ਪ੍ਰਮੋਟ ਕਰ ਰਹੀ ਆ।
ਕੀ ਸਮਝਾਦੇ ਕੀ ਸੀ ਇਹ?
ਇਹ ਕਹਿੰਦੇ ਸੀ ਬਹੁਤ ਵਧੀਆ ਵੈਰਾਈਟੀ ਆ, ਈਲਡ ਬਹੁਤ ਆਊਗੀ, ਪਾਣੀ ਦੀ ਬਚਤ ਆ, ਸਮੇਂ ਦੀ ਬਚਤ ਆ ਔਰ ਬਿਮਾਰੀਆਂ ਤੋਂ ਰਹਿਤ ਆ।
ਪਰ ਜਿਹੜਾ ਨੁਕਸਾਨ ਹੋ ਰਿਹਾ ਕਿਸਾਨ ਦਾ, ਇਹਦੀ
ਅਤੇ ਹੁਣ ਅਸੀਂ ਪੁੱਛਦੇ ਹਾਂ ਵੀ ਇਹਦਾ ਹੱਲ ਕੀ ਆ? ਹੱਲ ਉਹੀ ਨਾਰਮਲ ਹੈ ਜੀ, ਕਹਿੰਦੇ ਬੂਝੇ ਪਟਾ ਦਿਓ। ਹੁਣ ਮੇਰੇ ਖੇਤ ਦੇ ਵਿੱਚ ਤੀਹ ਪਰਸੈਂਟ ਬਿਮਾਰੀ ਆ, ਤੀਹ ਪਰਸੈਂਟ ਬੂਟਾ ਮੈਂ ਕਿਵੇਂ ਪਟਾਊਂਗਾ? ਲੇਬਰ ਦੀ ਕਾਸਟ ਕੀ ਕਰੂੰਗਾ? ਬਾਰਾਂ ਤੋਂ ਪੰਦਰਾਂ ਹਜ਼ਾਰ ਮੈਂ ਇਹਦੇ ਤੇ ਖਰਚ ਕਰ ਚੁੱਕਿਆ। ਪੈਂਤੀ ਦਿਨ ਦੀ ਇਹ ਜੀਰੀ ਮੇਰੀ ਹੋ ਚੁੱਕੀ ਆ। ਹੁਣ ਤਾਂ ਮੈਂ ਇਹਨੂੰ ਵਾਹ ਨਹੀਂ ਸਕਦਾ, ਜੇ ਵਾਹੂੰਗਾ ਤਾਂ ਮੇਰੇ ਕੋਲ ਪਨੀਰੀ ਨਹੀਂ ਹੈਗੀ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਵੈਰਾਈਟੀਆਂ ਤੁਹਾਡੇ ਖੇਤੀਬਾੜੀ ਵਿਭਾਗ, ਤੁਹਾਡੀ ਯੂਨੀਵਰਸਿਟੀ ਸਾਨੂੰ ਦੇ ਰਹੀ ਆ, ਤਾਂ ਉਹਨੂੰ ਬਿਮਾਰੀ ਇੰਨੀ ਜ਼ਿਆਦਾ ਲੱਗ ਰਹੀ ਆ, ਸਾਡੇ ਖੇਤਾਂ ਦੇ ਖੇਤ ਖਾਲੀ ਹੋ ਚੁੱਕੇ ਨੇ। ਅਸੀਂ ਇਹ ਚਾਹੁੰਦੇ ਆ, ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡਾ ਹੱਲ ਕੀਤਾ ਜਾਵੇ, ਸਾਡੀ ਸੁਣਵਾਈ ਜਾਵੇ, ਕਿਸਾਨ ਨੂੰ ਕਿਸਾਨ ਤੇ ਐਕਸਪੈਰੀਮੈਂਟ ਨਾ ਕੀਤਾ ਜਾਵੇ।
ਇਹ ਕਿੰਨੇ ਦਿਨ ਦੀ ਫਸਲ ਹੋ ਗਈ?
ਇਹ ਪੈਂਤੀ ਦਿਨ ਦੀ ਫਸਲ ਹੋ ਗਈ।
ਸੰਬੰਧੀ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਦੇ ਇੰਚਾਰਜ ਡਾਕਟਰ ਵਿਪਨ ਰਾਮਪਾਲ ਨੇ ਦੱਸਿਆ ਕਿ ਕਿਸਾਨਾਂ ਦੀਆਂ ਉਹਨਾਂ ਨੂੰ ਕਈ ਸ਼ਿਕਾਇਤਾਂ ਆਈਆਂ ਸਨ ਕਿ ਝੋਨੇ ਨੂੰ ਬੋਨਾ ਵਾਇਰਸ ਲੱਗ ਗਿਆ ਹੈ। ਉਹਨਾਂ ਕਿਹਾ ਕਿ ਖੇਤਾਂ ਦੇ ਵਿੱਚੋਂ ਕੁਝ ਬੂਟਿਆਂ ਦੇ ਸੈਂਪਲ ਲੈ ਲਏ ਗਏ ਹਨ, ਜਿਨ੍ਹਾਂ ਤੇ ਸਰਚ ਕੀਤੀ ਜਾਵੇਗੀ। ਇਸ ਸਰਚ ਨੂੰ ਤਿੰਨ ਦਿਨ ਲੱਗਣਗੇ ਤੇ ਤਿੰਨ ਦਿਨਾਂ ਵਿੱਚ ਸਾਰਾ ਹੀ ਨਤੀਜਾ ਸਾਹਮਣੇ ਆ ਜਾਵੇਗਾ ਕਿ ਬੋਨਾ ਵਾਇਰਸ ਹੈ ਜਾਂ ਨਹੀਂ, ਪਰ ਕਿਸਾਨਾਂ ਨੂੰ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ।
ਮੇਰਾ ਨਾਮ ਡਾਕਟਰ ਵਿਪਨ ਕੁਮਾਰ ਰਾਮਪਾਲ।
ਦੇਖ।
ਤੇ ਮੇਰਾ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਚ ਮੇਰਾ ਇੰਚਾਰਜ ਹੈ ਜੀ ਇੱਥੇ।
ਸਰ, ਜਿਹੜੀ ਕਿਸਾਨਾਂ ਨੂੰ ਆ ਬੋਨਾ ਜਿਹੜਾ ਵਾਇਰਸ ਫੈਲਿਆ, ਅੱਜ ਕੀ ਪ੍ਰੋਬਲਮ ਆ ਤੇ ਤੁਸੀਂ ਦੇਖਿਆ ਵੀ ਸਪੋਰਟ ਤੇ ਪਹੁੰਚੇ?
ਹਾਂਜੀ ਹਾਂਜੀ ਉਹ ਨਹੀਂ, ਇਹਦੇ ਵਿੱਚ ਕੋਈ ਐਡੀ ਮਤਲਬ ਬੂਟੇ ਜਿਹੜੇ ਛੋਟੇ ਹੈਗੇ, ਮੈਂ ਦੇਖਿਆ ਐਕਚੁਅਲ ਕੀ ਹੈ ਕਿ ਛੋਟੇ ਬੂਟੇ ਦੇ ਕਈ ਕਾਰਨ ਹੁੰਦੇ ਆ।
ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਜਿੰਕ ਦੀ ਵੀ ਘਾਟ ਹੋ ਜਾਂਦੀ ਹੈ, ਜਿੱਦਾਂ ਮੀਂਹ ਜ਼ਿਆਦਾ ਪੈਰ ਕੀ ਪਏ ਆ, ਉਹਨਾਂ ਕਰਕੇ ਜਿੰਕ ਦੀ ਵੀ ਘਾਟ ਹੁੰਦੀ ਹੈ। ਦੂਜੀ ਗੱਲ ਹੈ ਵੀ ਜਦ ਬੌਣੇ ਬੂਟੇ, ਜਿੱਦਾਂ ਫਾਰਮਰ ਕਹਿ ਰਿਹਾ ਵੀ ਕਈ ਖੇਤਾਂ 'ਚ ਪ੍ਰੋਬਲਮ ਆ ਰਹੀ ਹੈ, ਉਹਨਾਂ ਸਪਰੇਅ ਵੀ ਕੀਤੀ ਹੈ। ਕੁਝ ਫਾਰਮਰ ਕਹਿੰਦੇ ਵੀ ਸਪਰੇਅ ਕੀਤੀ, ਉਹਨਾਂ ਕੰਟਰੋਲ ਵੀ ਹੋਇਆ। ਸੋ ਅਸੀਂ ਇਹ ਜਿਹੜੇ ਬੂਟੇ ਆ, ਅਸੀਂ ਨਾਲ ਲੈ ਕੇ ਜਾਵਾਂਗੇ, ਕਿਉਂਕਿ ਇਹ ਤਿੰਨ ਦਿਨ ਦਾ ਪ੍ਰੋਸੈਸ ਹੈ ਜੀ। ਵਾਇਰਸ ਜੇਕਰ ਹੈਗਾ ਆ, ਉਹਦਾ ਤਿੰਨ ਦਿਨ ਦੇ ਵਿੱਚ ਪਤਾ ਲੱਗ ਜਾਊਗਾ ਵੀ ਜੇ ਵਾਇਰਸ ਵਾਕਈ ਹੈ ਕਿ ਨਹੀਂ ਹੈਗਾ। ਕਿਉਂਕਿ ਮੈਨੂੰ ਅਜੇ ਨਾ, ਜਦੋਂ ਮੈਂ ਇਹ ਕਰਕੇ ਜਦੋਂ ਤੋਂ ਪਹਿਲਾਂ ਮੈਂ ਆਇਆ ਸੀਗਾ, ਮੈਂ ਬੂਟੇ ਪੱਟ ਪੱਟ ਕੇ ਵੀ ਦੇਖਿਆ, ਮੈਨੂੰ ਅਜੇ ਟਿੱਡਾ ਨਹੀਂ ਦੇਖਿਆ। ਹੋ ਸਕਦਾ ਜਦੋਂ ਉਹ ਕਹਿ ਰਹੇ ਸੀ ਜਿੱਦਾਂ ਵੀ ਮੇਰੀ ਇੱਕ ਸਪਰੇਅ ਹੋ ਗਈ ਹੈ, ਦੂਜੀ ਮੈਂ ਰਿਪੀਟ ਕਰਨੀ ਹੈ, ਤੇ ਉਹਨਾਂ ਸ਼ਾਇਦ ਕੰਟਰੋਲ ਵੀ ਹੋਊਗਾ। ਉਹ ਕਹਿੰਦੇ ਵੀ ਮੇਰਾ ਰੁਕ ਗਿਆ, ਫਾਰਮਰ ਦਾ ਕਹਿਣਾ ਵੀ ਸੀ ਕਿ ਵੀ ਮੇਰਾ ਰੁਕ ਗਿਆ। ਹੁਣ ਦੂਜੇ ਫਾਰਮਰ ਵੀ ਹੈਗੇ ਸੀ, ਕਹਿੰਦੇ ਵੀ ਕੁਝ ਹੋਰ ਨੁਕਸਾਨ ਦਾ ਚੱਕਰ ਜਿਹਾ ਹੈਗਾ ਹੈ। ਬਾਕੀ ਇਹ ਹੈ ਕਿ ਵਾਇਰਸ ਜਿਹੜਾ ਹੈ, ਇਹ ਵੈਰਾਈਟਲ ਸਪੈਸੀਫਿਕ ਨਹੀਂ ਹੈ ਕਿ ਕਿਸੇ ਵੈਰਾਈਟੀ ਨੂੰ ਆਉਂਦਾ ਜਾਂ ਨਹੀਂ ਆਉਂਦਾ। ਜੇ ਕਿਤੇ ਆਇਆ ਤੇ ਉਸੇ ਕਰਕੇ ਕਹਿੰਦੇ ਟਿੱਡਾ ਜਿਹੜਾ ਉਹ ਅੱਗੇ ਫੈਲਾਉਂਦਾ ਤੇ
ਪਹਿਲਾਂ ਦੋ ਹਜ਼ਾਰ ਬਾਈ ਚ ਵੀ ਇਹੀ ਪ੍ਰੋਬਲਮ ਆਈ ਸੀ, ਕਹਿੰਦੇ ਹੁਣ ਦੁਬਾਰਾ ਫੇਰ ਹੋ ਰਹੀ ਹੈ ਕਿ ਇਸ ਇਲਾਕੇ ਦੇ ਜਿਹੜਾ ਪਿੰਡ ਦੇ ਸੌ ਕਿੱਲਾ ਲਾਇਆ ਹੋਇਆ ਤੇ ਜ਼ਿਮੀਂਦਾਰ ਕਹਿ ਰਹੇ ਵੀ ਜਿਹਦਾ ਭਰਪਾਈ ਕੌਣ ਕਰੂ ਜੇ ਵਾਇਰਸ ਨਹੀਂ ਜਾਂਦਾ?
ਨਹੀਂ, ਉਹੀ ਮੈਂ ਕਿਹਾ, ਜਿੱਥੇ ਕਿਤੇ ਇਹ ਪ੍ਰੋਬਲਮ ਆਈ ਹੈ, ਅਸੀਂ ਇਹ ਕਹਿੰਦੇ ਸਪਰੇਅ ਨਾਲ ਹੱਲ ਹੈਗਾ। ਜੇ ਟਿੱਟੂ ਵਾਇਰਸ ਹੈਗਾ, ਟਿੱਡਾ ਨਾਲ ਟਿੱਡੇ ਦੀ ਸਪਰੇਅ ਕਰਦੇ ਨਾ, ਜਿਹੀ ਬੇਸਿਕਲੀ ਟਿੱਡੇ ਦੀ ਸਪਰੇਅ ਹੈ, ਜੇ ਉਹ ਹੁੰਦੀ ਹੈ ਤੇ ਉਹਦੇ ਨਾਲ ਕੰਟਰੋਲ ਵੀ ਹੁੰਦਾ ਤੇ ਉਹ ਰੁਕਦਾ ਵੀ ਹੈ ਸਿਸਟਮ ਦੇ ਵਿੱਚ। ਜੇ ਕਿਤੇ ਬੂਟਾ, ਉਹੀ ਕਹਿੰਦੇ ਅਸੀਂ ਬੂਟੇ ਲੈ ਕੇ ਚੱਲੇ ਆ, ਮੈਨੂੰ ਵੀ ਇਹ ਜੇ ਕਲੀਅਰ ਨਹੀਂ ਹੈਗੇ ਵੀ ਕਿਸ ਕਾਰਨ ਹੈ।
Sample
ਛੋਟਾ ਬੂਟਾ, ਛੋਟੇ ਬੂਟੇ ਕਈ ਕਾਰਨ ਦੱਸੇ, ਜਿੰਕ ਦੀ ਸ- ਅਹ ਜਿੰਕ ਦੀ ਘਾਟ ਹੈ ਜਾਂ ਕਿਸੇ ਹੋਰ ਬਿਮਾਰੀ ਹੋ ਸਕਦੀ ਆ। ਜੇ ਜਿੱਦਾਂ ਕਿ ਮੀਂਹ ਜ਼ਿਆਦਾ ਪਏ, ਤੁਹਾਨੂੰ ਪਤਾ ਹੀ ਹੈ, ਕੋਈ ਲੀਚਿੰਗ ਹੋ ਗਈ ਹੈ, ਕੋਈ ਚੀਜ਼ ਕਿਸੇ ਦੀ ਘਾਟ ਹੋ ਸਕਦੀ ਹੈ, ਅਸੀਂ ਉਹ ਚੈੱਕ ਕਰ ਲਾਂਗੇ। ਅਹ ਸਾਡਾ ਖਸਤਾ ਹੈ ਵੀ ਜੇ ਕੋਈ ਵਾਇਰਸ ਨਾ ਹੀ ਹੋਵੇ ਤਾਂ ਵਧੀਆ ਗੱਲ ਹੈ। ਬਾਕੀ ਜਿਹੜੀ ਚੀਜ਼ਾਂ ਹੋਣਗੀਆਂ ਉਹ ਯੂਨੀਵਰਸਿਟੀ ਦੇ
ਕੇਵੀਕੇ ਕਿਵੇਂ ਹੱਲ ਕਰੂਗੀ?
ਨਹੀਂ, ਕੇਵੀਕੇ ਯੂਨੀਵਰਸਿਟੀ ਇਕੱਠੀ ਹੈ।
ਓਕੇ।
ਜੇ ਮੈਂ ਯੂਨੀਵਰਸਿਟੀ ਜਾਂ ਵਰਡ ਯੂਜ਼ ਕਰ ਰਿਹਾ, ਉਹ ਵਿੱਚ ਕੋਈ ਦੂਜਾ ਉਹ ਅਦਾਰਾ ਇੱਕੋ ਹੀ ਆ।
ਸੋਲੂਸ਼ਨ ਕਿਵੇਂ ਕਰੇਗੀ?
ਸੋਲੂਸ਼ਨ ਇਹੋ ਹੀ ਆ ਵੀ ਮੈਂ ਉਹ ਦੱਸਿਆ ਨਾ ਤੁਹਾਨੂੰ ਵੀ ਜੇਕਰ ਕਿਤੇ ਪ੍ਰੋਬਲਮ ਹੈਗੀ ਆ, ਜੇਕਰ ਵਾਇਰਸ ਵੀ ਹੈਗੀ ਆ, ਜੇ ਵਾਇਰਸ ਹੋ ਗਈ ਆ ਤੇ ਅਸੀਂ ਉਹ ਪੁੱਟ- ਉਹ ਜਿੱਥੇ ਜਿੱਥੇ ਬੂਟੇ ਹੁੰਦੇ ਆ, ਉਹਨੂੰ ਦੱਬ ਪੱਟ ਦਿੰਦੇ ਆ। ਅੱਗੇ ਵਧਣ ਤੋਂ ਰੋਕਣ ਲਈ ਅਸੀਂ ਉਹ ਸਪਰੇਅ ਕਹਿੰਦੇ ਆ ਵੀ ਜਿਹੜਾ ਉਹ ਟਿੱਡੇ ਦੀ ਸਪਰੇਅ ਬੇਸਿਕਲੀ ਆ, ਉਹ ਉਹਨਾਂ ਕੰਟਰੋਲ ਹੁੰਦੀ ਹੈ ਕਈ ਵਾਰੀ ਗੱਲ।
ਠੀਕ ਹੈ।